ਮੇਰੇ ਚਾਚਾ ਜੀ ਕਬੱਡੀ ਦੇ ਖਿਡਾਰੀ ਸੀ। ਆਪਣੇ ਵੇਲੇ ਚੰਗੇ ਸਟਾਪਰ ਰਹੇ। ਸਾਡੇ ਪੁਰਾਣੇ ਘਰ ਇੱਕ ਸ਼ੋਅ ਕੇਸ ਹੁੰਦਾ ਸੀ। ਉਹ ਸਾਰਾ ਚਾਚਾ ਜੀ ਨੂੰ ਮਿਲੇ ਇਨਾਮਾਂ ਨਾਲ ਭਰਿਆ ਹੁੰਦਾ ਸੀ। ਮੇਰੇ ਚਾਚਾ ਜਦੋਂ 26 ਕੁ ਸਾਲ ਦੇ ਸੀ, ਉਹਨਾਂ ਘਰੇ ਬਿਨਾਂ ਦੱਸੇ ਵਿਆਹ ਕਰਵਾ ਲਿਆਂਦਾ। ਮੈਂ ਬਹੁਤ ਛੋਟਾ ਸੀ। ਸਾਡੇ ਘਰ ਪਹਿਲਾਂ ਕਾਫ਼ੀ ਲੜਾਈ ਹੁੰਦੀ ਰਹੀ। ਫਿਰ ਜਦੋਂ ਚਾਚਾ ਜੀ ਨੇ ਵਿਆਹ ਕਰਵਾ ਲਿਆ, ਸਾਡੇ ਘਰ ਰੋਟੀ ਅਲੱਗ ਪੱਕਣ ਲੱਗੀ। ਉਦੋਂ ਅਸੀਂ ਛੋਟੇ ਸੀ, ਪਤਾ ਨਹੀਂ ਸੀ ਕਾਰਨ। ਸਾਡੇ ਡੈਡੀ ਹੁਣੀਂ ਤਿੰਨ ਭਰਾ ਸੀ, ਚਾਚਾ ਜੀ ਸਭ ਤੋਂ ਛੋਟੇ। ਜਿਸ ਕੁੜੀ ਨਾਲ ਉਹਨਾਂ ਵਿਆਹ ਕਰਵਾਇਆ ਸੀ, ਉਹ ਸਾਡੀ ਜਾਤ ਦੀ ਨਹੀਂ ਸੀ। ਸ਼ਾਇਦ ਉਹਨਾਂ ਦਾ ਵਿਰੋਧ ਕਰਕੇ ਇਸ ਕਰਕੇ ਕੀਤਾ ਗਿਆ ਸੀ। ਉਹ ਘਰ ਤਰਲੇ ਪਾਉਂਦੇ ਰਹੇ ਸੀ। ਜਦੋਂ ਕੋਈ ਨਾ ਮੰਨਿਆ, ਉਦੋਂ ਉਹਨਾਂ ਚੁੱਪ ਕੀਤੇ ਵਿਆਹ ਕਰਵਾ ਲਿਆ। ਉਹਨਾਂ ਕੋਲ ਪਹਿਲਾ ਬੱਚਾ ਬੇਟੀ ਹੋਈ। ਸਾਨੂੰ ਚਾਚਾ ਜੀ ਹੁਣਾਂ ਨਾਲ ਬੋਲਣ ਤੋਂ ਮਨ੍ਹਾ ਕੀਤਾ ਸੀ। ਘਰ ਵੀ ਵੰਡ ਲਿਆ ਤੇ ਜ਼ਮੀਨ ਵੀ। ਸਾਡੀ ਖਾਨਦਾਨ ਵਿੱਚ ਬੇਇੱਜ਼ਤੀ ਕਰਵਾਈ ਕੰਜਰ ਨੇ, ਇਹੋ ਆਖਦੇ ਸਾਰੇ। ਚਾਚੇ ਦੀ ਬੇਟੀ ਨੂੰ 4 ਮਹੀਨੇ ਤੱਕ ਚਾਚੇ ਦੀ ਸੱਸ ਨੇ ਹੀ ਪਾਲਿਆ। ਇੱਥੇ ਰਹਿ ਕੇ ਦਾਦੀ ਤੇ ਸਾਡੀ ਮੰਮੀ ਹੁਣੀਂ ਚੋਰੀ ਜਾ ਕੇ ਕੁੜੀ ਨੂੰ ਵੇਖ ਆਏ, ਪਿਆਰ ਦੇ ਆਏ। ਫਿਰ 2 ਸਾਲ ਬੀਤ ਗਏ। ਚਾਚੇ ਘਰ ਬੇਟੇ ਨੇ ਜਨਮ ਲਿਆ। ਆਂਢ ਗੁਆਂਢ ਵਿੱਚ ਗੱਲ ਹੁੰਦੀ ਸੀ, ਮਸਾਂ ਹੀ ਬਚੀ ਆ। ਇਸ ਕਰਕੇ ਸਭ ਦਾ ਦਿਲ ਪਸੀਜ ਗਿਆ। ਸਾਰੇ ਚਾਚੀ ਨੂੰ ਵੇਖਣ ਗਏ। ਹੌਲੀ-ਹੌਲੀ ਅਸੀਂ ਬੱਚੇ ਉਹਨਾਂ ਘਰ ਜਾਣ ਲੱਗੇ। ਚਾਚੇ ਦੀ ਬੇਟੀ ਨੂੰ ਚੁੱਕ ਲਿਆਉਣਾ, ਖਿਡਾ ਦੇਣਾ। ਅਸੀਂ ਘਰੇ ਆ ਕੇ ਦੱਸਣਾ, ਬੀਬੀ ਚਾਚੀ ਨੇ ਚੀਜ਼ ਦਿੱਤੀ ਸੀ ਖਾਣ ਨੂੰ, ਬਹੁਤ ਪਿਆਰ ਕਰਦੀ ਆ ਉਹ। ਫਿਰ ਕਦੇ-ਕਦੇ ਢਿੱਲ ਮੱਠ 'ਤੇ ਦਾਦੀ ਨੂੰ ਚੋਰੀ ਜਾ ਕੇ ਪਤਾ ਲੈ ਆਉਣਾ। ਪਰ ਜਦੋਂ ਘਰੇ ਬੰਦਿਆਂ ਨੂੰ ਪਤਾ ਲੱਗਾ, ਕਲੇਸ਼ ਹੋਣਾ। ਉਦੋਂ ਚਾਚੇ ਦਾ ਬੇਟਾ 2 ਕੁ ਸਾਲ ਦਾ ਸੀ ਤੇ ਬੇਟੀ 4 ਸਾਲ ਦੀ। ਚਾਚਾ ਟੂਰਨਾਮੈਂਟ 'ਤੇ ਗਿਆ ਸੀ। ਪਹਿਲੀ ਵਾਰ ਚਾਚੀ ਸਾਡੇ ਘਰ ਆਈ, ਪਰ ਉਹ ਇੰਨਾ ਕਹਿ ਕੇ ਵਾਪਿਸ ਮੁੜ ਗਈ, ਬੀਬੀ ਮੇਰੀ ਗੱਲ ਸੁਣੀਂ। ਬੀਬੀ ਗਈ, ਆਖਦੀ ਮੇਰਾ ਸਿਰ ਘੁੰਮਦਾ। ਦਾਦੀ ਪਿੰਡ ਵਾਲੇ ਡਾਕਟਰ ਨੂੰ ਬੁਲਾ ਲਿਆਈ। ਡਾਕਟਰ ਨੇ ਚੈੱਕ ਕਰਕੇ ਦੱਸਿਆ ਕਿ ਬੀਬੀ ਇਸ ਦਾ ਬਲੱਡ ਬਹੁਤ ਘਟਿਆ ਹੈ। ਫਿਰ ਚਾਚੇ ਨੇ ਖੇਡਣ ਜਾਣਾ ਬੰਦ ਕਰਤਾ। ਹੁਣ ਕਦੇ-ਕਦੇ ਚਾਚੀ ਸਾਡੇ ਘਰ ਆ ਜਾਂਦੀ। ਜੂਨ ਦਾ ਮਹੀਨਾ ਸੀ। ਖੇਤ ਜੀਰੀ ਝੋਨਾ ਲੱਗਦੀ ਸੀ। 3 ਕੁ ਵਜੇ ਰੌਲਾ ਪਿਆ ਤੇ ਗੱਡੀ ਆਈ। ਚਾਚੀ ਨੂੰ ਸ਼ਹਿਰ ਲੈ ਗਏ। ਰਸਤੇ ਵਿੱਚ ਹੀ ਸਾਹ ਰੁਕ ਗਏ। ਵਾਪਿਸ ਲੈ ਆਏ। ਛੋਟੇ ਛੋਟੇ ਬੱਚੇ ਸੀ। ਹੁਣ ਇਸ ਗੱਲ ਨੂੰ 10 ਸਾਲ ਵਾਂਗ ਹੋ ਗਏ। ਚਾਚੇ ਨੇ ਦੂਜਾ ਵਿਆਹ ਨਹੀਂ ਕਰਵਾਇਆ। ਹੁਣ ਕੁੜੀ 14 ਸਾਲ ਦੀ, ਮੁੰਡਾ 12 ਸਾਲ ਦਾ ਹੋ ਗਿਆ। ਰਿਸ਼ਤੇਦਾਰਾਂ ਵੀ ਜ਼ੋਰ ਪਾਇਆ, ਵਿਆਹ ਕਰਵਾ ਲਾ, ਰੋਟੀ ਪੱਕਦੀ ਹੋਜੂ। ਪਰ ਚਾਚੇ ਕੋਲ ਇੱਕੋ ਜਵਾਬ ਸੀ, ਜੇ ਕੱਬੀ ਜਨਾਨੀ ਆ ਗਈ, ਮੇਰੇ ਜਵਾਕ ਰੋਲ ਦੂ। ਮੈਂ ਮੁਹੱਬਤਾਂ ਬਹੁਤ ਵੇਖੀਆਂ, ਪਰ ਸਾਡਾ ਆਪਣਾ ਚਾਚਾ ਵੀ ਮੁਹੱਬਤ ਦੀ ਮਿਸਾਲ ਆ। ਆਪਣੇ ਸਹੁਰੇ ਪਰਿਵਾਰ ਨਾਲ ਅੱਜ ਵੀ ਵਰਤਦਾ। ਬੱਚਿਆਂ ਨੂੰ ਮਾਂ-ਪਿਓ ਦੋਨਾਂ ਦਾ ਪਿਆਰ ਦੇ ਰਿਹਾ। ਭਾਵੇਂ ਸਾਡੇ ਡੈਡੀ ਹੁਣਾਂ ਗੁੱਸੇ ਵਿੱਚ ਬੜਾ ਕੁਝ ਕਿਹਾ, ਪਰ ਹੱਸ ਕੇ ਟਾਲ ਦਿੰਦਾ। ਵੱਡੇ ਭਰਾ ਨੇ ਫਿਰ ਕੀ ਹੋਇਆ। ਇਹ ਮੇਰੇ ਚਾਚੇ ਦੀ ਅਸਲ ਕਹਾਣੀ ਆ, ਵੀਰ ਨੂੰ ਦੱਸ ਰਿਹਾਂ।